ਵਲਮ ਯਕੁਲ ਲਹੂ ਕੁਫੁਵਨ ਅਹਦ। ਅੱਲਾਹ ਦੀ ਸੁਣੀ ਅੱਲਾਹ ਦੇ ਨਾਮ, ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ ਜੀ ਸੈਦਾ। ਦੀਆਂ ਆਵਾਜ਼ਾਂ ਪਿੰਜਰੀਆਂ ਨੂੰ ਤੱਕ ਤੂੰ ਬਹੁਤ ਦੀ ਕਮਾਈ ਵਾਲਿਆ ਭਾਲੇ ਸ਼ੇਖ ਦੇ ਮਾਲ ਭੰਡਾਰੇ, ਜਿੱਥੋਂ ਵਾਖਰਾ ਤੇਰੇ ਨਾਮ ਦਾ ਜੀ ਸੈਦਾ। ਪੀਰਾ ਤੈਨੂੰ ਜਲਬਸੇ ਦੀਆਂ ਮੱਛੀਆਂ, ਤੈਨੂੰ ਅੰਬਰ ਸਿਉਂ ਦੇ ਤਾਰੇ ਵਾਜੇ ਲੈਸ ਦਾ ਵਾਜੇ ਦਾ।
ਅੱਜ ਨਗਰ ਮਹੇੜੂ ਵਿਖੇ ਗੁੱਗਾ ਜਾਹਰ ਪੀਰ ਚੌਹਾਨ ਦੇ ਹਰ ਸਾਲ ਵਰਸ ਦੇ ਮੇਲੇ ਤੇ ਸਾਰੀਆਂ ਸੰਗਤਾਂ ਇਕੱਤਰ ਹੋਈਆਂ ਨੇ ਔਰ ਨਗਰ ਮਹੇੜੂ ਨੂੰ ਔਰ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ ਨੇ ਜੀ। ਔਰ ਜਿੰਨੀਆਂ ਵੀ ਦੂਰ ਦਰਾਡੇ ਤੋਂ ਸੰਗਤਾਂ ਆਈਆਂ, ਸਭ ਨੂੰ ਜੀ ਆਇਆਂ ਆਖਦੇ ਹਾਂ। ਔਰ ਖਾਸ ਜੋ ਹੈ ਰੁੜਕੇ ਖੁਰਦ ਤੋਂ ਜਿਹੜੇ ਸਵਈਏ ਔਰ ਆ ਕੇ ਇੱਥੇ ਆਪਣਾ ਪ੍ਰੋਗਰਾਮ ਦਿੰਦੇ ਨੇ। ਔਰ ਅੱਜ ਲੁਧਿਆਣੇ ਤੋਂ ਕਵਾਲ ਗਿਆਨਚੰਦ ਗੰਗੜ ਕਵਾਲ ਐਂਡ ਪਾਰਟੀ ਪਹੁੰਚੀ ਹੈ ਔਰ ਸੰਗਤਾਂ ਦੇ ਸਨਮੁਖ ਹੋਣਗੇ। ਔਰ ਮੈਂ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਔਰ ਰੁੜਕੇ ਵਾਲੇ ਰੁੜਕਾ ਖੁਰਦ ਤੋਂ ਜੋ ਸਵਈਏ ਮਨਦੀਪ ਔਰ ਉਹਨਾਂ ਦੀ ਜਿੰਨੇ ਵੀ ਪੂਰਾ ਪਰਿਵਾਰ ਹੈ, ਟੀਮ ਹੈ, ਉਹ ਵੀ ਪਹੁੰਚੀ ਹੈ। ਔਰ ਸਾਰੇ ਮਹੇੜੂ ਦੀਆਂ ਸੰਗਤਾਂ ਨੂੰ, ਨੌਜਵਾਨਾਂ ਨੂੰ, ਮੇਰੀਆਂ ਮਾਤਾਵਾਂ ਭੈਣਾਂ ਨੂੰ ਐਵਂ ਬੱਚਿਆਂ ਨੂੰ, ਬਜ਼ੁਰਗਾਂ ਨੂੰ ਲੱਖ ਲੱਖ ਮੁਬਾਰਕਾਂ ਨੇ ਜੀ। ਔਰ ਇਸ ਨੂੰ ਖੁਸ਼ੀਆਂ ਦਾ ਦਿਹਾੜਾ ਮਨਾਉਂਦੇ ਹੋਏ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਸਾਡੇ ਚਹੇੜੂ ਤੋਂ ਆਏ ਹੋਏ ਜੋ ਸੋਨੂ ਜੀ ਪ੍ਰੈਸ ਤੋਂ ਹੈ, ਔਰ ਉਹਨਾਂ ਨੂੰ ਵੀ ਅੱਜ ਦੇ ਸ਼ੁਭ ਦਿਨ ਦੇ ਉੱਤੇ ਮੁਬਾਰਕਬਾਦ ਦਿੰਦੇ ਹਾਂ।